ਖੇੜੀ ਵਾਲੇ ਬਾਬੇ ਨੇ ਕਹੀ ਹੈ ਵੀ ਪਿਓਰ ਸੋਫੀਆਂ ਨੂੰ ਮੈਂ ਪੰਥ 'ਚ ਨਹੀਂ ਰੱਖਣਾ, ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸਨ।
ਅੱਛਾ, ਮੇਰੀ ਗੱਲ ਸੁਣ ਇੱਕ ਭਾਊ ਖੇੜੀ ਵਾਲਿਆ, ਆਪਾਂ ਤੈਨੂੰ ਭਰਾ ਮੰਨਿਆ ਕਿਸੇ ਟਾਈਮ ਤੇ, ਆਪਾਂ ਗੱਲ ਵੀ ਕੀਤੀ। ਮੈਂ ਤੈਨੂੰ ਇੱਕੋ ਚੀਜ਼ ਕਹਿਣਾ, ਤੁਸੀਂ ਫੀਮ ਖਾਓ, ਡੋਡੇ ਖਾਓ, ਭੁੱਕੀ ਖਾਓ, ਜੋ ਸ਼ਰਾਬ ਪੀਣੀ ਪੀਓ, ਤੁਹਾਡੀ ਮਰਜ਼ੀ ਆ। ਲੇਕਿਨ ਮੇਰੀ ਸੁਣ ਲੈ ਗੱਲ, ਬੰਦਿਆਂ ਨੂੰ ਪੰਜਾਬੀ ਜੇ ਕਰੀ, ਇਹੋ ਜਿਹੀਆਂ ਜਿਹੜੀਆਂ ਭੈਣੀਆਂ ਕਰਦੇ ਇਹ ਨਾ ਕਰੋ, ਠੀਕ ਆ? ਗੁਰੂ ਗੋਬਿੰਦ ਸਿੰਘ ਮਹਾਰਾਜ ਕਦੇ ਇਹ ਗੱਲ ਨਹੀਂ ਕਿਹਾ ਕਦੇ ਵੀ ਤੂੰ ਸੋਫੀ ਆ, ਤੂੰ ਪੰਥ 'ਚ ਨਹੀਂ ਰੱਖਣਾ। ਇਹਦਾ ਮਤਲਬ ਪੰਥ ਸ਼ਰਾਬੀਆਂ ਦਾ ਵਾ? ਕੀ ਕਹਿਣਾ ਚਾਹੁੰਦਾ ਖੇੜੀ ਵੀ ਪੰਥ ਜਿਹੜਾ ਉਹ ਸ਼ਰਾਬੀਆਂ ਦਾ ਵਾ? ਪੰਥ ਸ਼ਰਾਬੀਆਂ ਦਾ ਨਹੀਂ ਆ। ਪੰਥ ਕੁਰਬਾਨੀ ਕਰਨ ਵਾਲੇ, ਸ਼ਹਾਦਤਾਂ ਦੇ ਜਾਮ ਪੀਣ ਵਾਲਿਆਂ, ਬਹਾਦਰ ਸੂਰਬੀਰ ਬਚਨ ਕੇ ਬਲੀ ਯੋਧਿਆਂ ਦਾ ਵਾ, ਠੀਕ ਆ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਬੰਦੇ ਨਸ਼ੇੜੀ ਨਾ, ਇਹੋ ਜਿਹੇ ਬੰਦੇ ਪੰਥ 'ਚ ਨਹੀਂ ਰੱਖੇ, ਇਹੋ ਜਿਹੇ ਬੰਦਿਆਂ ਦਾ ਢੂਆ ਨਹੀਂ ਮਾਰਿਆ। ਬੰਦੇ ਉਹ ਚਾਹੀਦੇ ਜਿਹੜੇ ਇਹ ਗੱਲ ਆਖਣ, ਜੌਂ ਤੋਂ ਪ੍ਰੇਮ ਖਲਣ ਕਾ ਚਾਓ, ਸਿਰ ਧਰ ਤਰੀ ਗਰੀ ਮੁਰਿਆਓ, ਇਤ ਮਾਰਗ ਪੈ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਲੱਗੀ ਸਮਝ? ਤੂੰ ਡੋਡੇ ਖਾਣਾ, ਤਗੜਾ ਹੋ ਕੇ ਖਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਟਿੱਪਣੀ ਨਾ ਕਰ, ਚੰਗਾ ਚੰਗਾ ਨਹੀਂ ਲੱਗਦਾ ਯਾਰ। ਤੂੰ ਵੀ ਸਿਰ ਤੇ ਪੱਗ ਬੰਨੀ ਆ, ਮੇਰੇ ਹਿਸਾਬ ਨਾਲ ਤੂੰ ਤੇ ਆਪ ਖੁੰਡਾ ਲੈ ਕੇ ਤੁਰਦਾ, ਤੇ ਤੂੰ ਲੋਕਾਂ ਨੂੰ ਕੀ ਕਹਿਣ ਡਿਆ? ਇਹਦਾ ਮਤਲਬ ਲੋਕੀ ਭੁੱਕੀ ਖਾ ਖਾ, ਡੋਡੇ ਖਾ ਖਾ, ਫੀਮ ਖਾ ਖਾ ਖੱਸੀ ਹੋ ਜਾਣ, ਤੇ ਤੇਰੇ ਕੋਲ ਮੁੜ ਕੇ ਤੂੰ ਵੀ ਇਦਾਂ ਕੰਧਾਂ ਹੀ ਫੜ ਫੜ ਤੁਰਦਾ, ਇਦਾਂ ਹੀ ਉਹ ਵੀ ਤੁਰਨ। ਬਤਾਲੀ ਸਾਲ ਉਮਰ ਹੋ ਚੱਲੀ ਬਾਬੇ ਦੀ ਮਿਹਰ ਨਾਲ, ਰਣਜੋਤ ਸਿੰਘ, ਬਤਾਲੀ ਸਾਲ ਉਮਰ ਹੋ ਗਈ, ਹਜੇ ਵੀ ਬਾਬੇ ਦੀ ਪੂਰੀ ਕਿਰਪਾ ਵਾ, ਗਾਂਹ ਦਾ ਪਤਾ ਕੋਈ ਨਹੀਂ ਆ, ਠੀਕ ਆ? ਤੇ ਜੇ ਇੰਨੇ ਨਸ਼ੇ ਕਰਨ ਲੱਗੇ, ਫਿਰ ਮੈਂ ਤਾਂ ਲੋਕਾਂ ਨੂੰ ਇਦਾਂ ਕਹੂੰਗਾ ਫੀਮ ਖਾਇਆ ਕਰੋ ਯਾਰ, ਆਨੰਦ ਬੜਾ ਆਉਂਦਾ। ਤੁਸੀਂ ਕੋਈ ਵੀਡੀਓ ਮੇਰੀ ਵੇਖੀ ਜਿੱਥੇ ਮੈਂ ਕਿਸੇ ਨੂੰ ਕਿਹਾ ਵੀ ਤੁਸੀਂ ਸੁੱਖਾ ਪੀਓ?
ਨਹੀਂ, ਕਦੇ ਨਹੀਂ, ਕਦੇ ਨਹੀਂ। ਇਹ ਇਹ ਗੱਲ ਵਧੀਆ, ਤੁਸੀਂ ਕਦੇ ਕਿਹਾ
ਮੈਂ ਕਿਸੇ ਨੂੰ ਨਸ਼ੇ ਨਾਲ ਜੁੜਨ ਵਾਸਤੇ ਨਹੀਂ ਕਹਿੰਦਾ, ਠੀਕ ਹੈ? ਮੇਰੇ ਚ ਔਗਣ ਹੋਣਗੇ, ਕਮੀਆਂ ਹੋਣਗੀਆਂ, ਮੈਂ ਨਹੀਂ ਕਹਿੰਦਾ ਮੈਂ ਰੱਬ ਥੋੜਾ ਲੱਗਾ, ਮੇਰੇ ਚ ਕਮੀਆਂ ਹੋਣਗੀਆਂ, ਮੇਰੇ ਸਵਾਲਾਂ ਦੇ ਜਵਾਬ ਹੀ ਨਹੀਂ ਹੈਗੇ ਲੋਕਾਂ ਕੋਲ। ਜਿਨ੍ਹਾਂ ਕੋਲ ਸਵਾਲਾਂ ਦੇ ਜਵਾਬ ਨਹੀਂ ਹੈਗੇ, ਉਹ ਬੰਦੇ ਭੜਕੁੜਦੇ ਆ। ਮੈਂ ਇੱਕ ਪੁਆਇੰਟ ਛੇੜਦਾ ਨਾ ਅੱਜ, ਅੱਗ ਐ ਲੱਗੂਗੀ ਵੀ ਜਿੱਦਾਂ ਇੱਕਦਮ ਸਾਰੇ ਪਾਸੇ ਸੁੱਕਾ ਸੁੱਕਾ, ਤੁਸੀਂ ਬਸ ਮਾੜੀ ਜੀ ਜਿੱਦਾਂ ਚੰਗਿਆਰੀ ਰੱਖਣੀ ਆ, ਅੱਗ ਲੱਗ ਜਾਣੀ ਚਾਰੇ ਪਾਸੇ। ਮੈਂ ਚਾਹੁੰਦਾ ਵੀ ਪਹਿਲਾਂ ਆ ਬਾਬੇ ਵਾਲਾ ਕੰਮ ਨਿਬੇੜ ਲਈਏ, ਫਿਰ ਉਸ ਤੋਂ ਬਾਅਦ ਛੱਡਾਂਗੇ।
ਆ, ਮਤਲਬ ਆ ਬਾਬਾ ਛੱਡਣਾ ਨਹੀਂ ਤੁਸੀਂ ਲੁਧਿਆਣਾ।
ਨਹੀਂ ਨਹੀਂ, ਮਿਲਣਾ ਇਹਨੂੰ ਬਾਬੇ ਨੂੰ। ਬਾਕੀ ਬਾਬਾ ਰਾਜੇ ਨੂੰ ਰਾਜੇ ਨੂੰ ਆਪਾਂ ਕਹਿਤਾ, ਰਾਜਾ ਜੇ ਇਹਦੇ ਚਾਹੁੰਦਾ ਵੋਟਾਂ ਚਾਰ ਤੇ ਤੇਰਾ ਅਸੀਂ ਵੀ ਸਪੋਰਟ ਕਰਾਂਗੇ ਇਸ ਚੀਜ਼ ਤੇ, ਮਾਫੀ ਮੰਗ, ਗਾਂਹ ਤੋਂ ਬੱਚਿਆਂ ਬੁੱਚਿਆਂ ਦੇ ਟੂੰ ਟਾਣਾ ਨਾ ਕਰਾਈ, ਠੀਕ ਆ? ਇਹ ਜਦੋਂ ਫਿਰ ਨਿਹੰਗ ਸਿੰਘ ਟੂੰ ਟਣਾ ਕਰਾਉਂਦੇ, ਤੈਨੂੰ ਪਤਾ ਹੀ ਆ ਫਿਰ ਇਹਨਾਂ ਗਾੜੀ ਕੋਈ ਆਰਮੀਆਂ ਸ਼ਾਰਮੀਆਂ ਨਹੀਂ ਟਿਲ ਤੇ ਜਿਹੜੀਆਂ ਰੁਕਦੀਆਂ ਹੁੰਦੀਆਂ, ਠੀਕ ਆ ਨਾ? ਕਿਉਂਕਿ ਅਸੀਂ ਬਣਾਉਣ ਵਾਲੇ ਆ ਤੇ ਅਸੀਂ ਤੋੜਨ ਵਾਲੇ ਆ, ਇਹ ਗੱਲ ਯਾਦ ਰੱਖੀ। ਸੰਗਤ ਨਾਲੋਂ ਵੱਡਾ ਕੋਈ ਦੁਨੀਆ ਵਿੱਚ ਨਹੀਂ ਹੈਗਾ। ਸੰਗਤ ਚਾਹਵੇ ਤੇ ਰਾਜ ਬਖਸ਼ ਦਿੰਦੀ ਆ, ਤੇ ਸੰਗਤ ਚਾਹਵੇ ਤੇ ਭੀਖ ਮੰਗਾ ਦਿੰਦੀ ਆ, ਠੀਕ ਆ? ਤੇ ਸੰਗਤ ਜੇ ਚਾਹਵੇ ਤੇ ਵੱਡੇ ਵੱਡੇ ਜਰਨੈਲ ਜਿਹੜੇ ਨਾ, ਜੇ ਉਹਨਾਂ ਤੋਂ ਨਜ਼ਰ ਫੇਰ ਲਵੇ ਤੇ ਉਹਨਾਂ ਦੀ ਕੌਡੀ ਮੁੱਲ ਨਹੀਂ ਪੈਂਦਾ। ਇੱਥੇ ਬੜੇ ਬੜੇ ਵਿਦਵਾਨ ਬੈਠੇ ਜਿਨ੍ਹਾਂ ਦਾ ਕੌਡੀ ਮੁੱਲ ਨਹੀਂ ਪਿਆ, ਠੀਕ ਆ? ਜੇ ਸੰਗਤ ਮਿਹਰਬਾਨ ਆ ਤੇ ਸੰਗਤ ਤੁਹਾਨੂੰ ਊਠਾਂ, ਹਾਥੀਆਂ, ਘੋੜਿਆਂ ਤੇ ਚਾੜ੍ਹ ਦਿੰਦੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਬਾਈ। ਮੈਂ ਆਪਣੀ ਜ਼ਿੰਦਗੀ ਦਾ ਤਜਰਬਾ ਸੱਚ ਦੱਸ ਦਿੰਦਾ ਹਨਾ। ਡੇਢ ਸਾਲ ਤੋਂ ਮੰਨ ਲਓ ਮੈਂ ਨਹੀਂ ਪ੍ਰੋਗਰਾਮ ਲਾਏ, ਜਾਂ ਹੁਣ ਮੈਂ ਪ੍ਰੋਗਰਾਮ ਲਾਉਣੇ ਸ਼ੁਰੂ ਕੀਤੇ, ਮੈਂ ਜਦੋਂ ਪੰਜਾਬ 'ਚ ਮੈਂ ਹੁਣ ਆ ਦੋ ਤਿੰਨ ਪ੍ਰੋਗਰਾਮ ਲਾਏ ਆ। ਇਹ ਸੰਗਤ ਜਦੋਂ ਤੁਹਾਡੇ ਤੇ ਮਿਹਰਬਾਨ ਹੁੰਦੀ ਆ ਨਾ, ਤੁਸੀਂ ਨੜਿਨਵੇਂ ਪਰਸੈਂਟ ਭਾਵੇਂ ਲੁੱਚੇ ਹੀ ਹੋ। ਮੈਂ ਇਹ ਇਹ ਆਪਣੇ ਲੋਕਾਂ ਦੀ ਦੱਸਣ ਲੱਗਾ ਵੀ ਇਹ ਲੋਕ ਕਿੱਦਾਂ ਦੇ ਆ। ਤੁਸੀਂ ਨੜਿਨਵੇਂ ਪਰਸੈਂਟ ਜਿਹੜੇ ਨਾ ਤੁਸੀਂ ਮਤਲਬ ਮਾੜੇ ਹੋ, ਰੋਜ਼ ਰਾਤ ਨੂੰ ਸ਼ਰਾਬ ਪੀ ਕੇ ਸੌਂਦੇ ਹੋ ਤੇ ਹਾਂਜੀ ਬਾਸ਼ ਕੀ ਹਾਲ ਬਾਸ਼, ਠੀਕ ਠਾਕ ਜੇ? ਪੰਜ ਵਜੇ ਤੋਂ ਬਾਅਦ ਫੋਨ ਨਾ ਚੱਕੋ, ਤੁਹਾਡੇ ਵਰਗਾ ਕੋਈ ਬੰਦਾ ਦੁਨੀਆ ਦੇ ਵਿੱਚ ਨਹੀਂ। ਸਾਨੂੰ ਰਾਤ ਲੋਕ ਕੋਈ ਦੋ ਵਜੇ ਫੋਨ ਆਉਂਦੇ, ਚੱਕ ਕੇ ਗੱਲ ਕਰਦੇ, ਹਾਂ ਵੀ ਦੱਸ ਕੀ ਤੰਗੀ ਹੈ। ਬਾਰਾਂ ਵਜੇ ਲਾ ਦੇ, ਹਾਂ ਜੀ ਪੁੱਛੀਏ ਦੱਸੋ ਜੀ ਕੀ ਪ੍ਰੋਬਲਮ ਆ। ਬੰਦਾ ਪਤਾ ਇਸ ਪੰਥ ਨੂੰ ਆ ਜਿਹੜੀ ਕੌਮ ਐਟਮ ਤੁਰੀ ਫਿਰਦੀ, ਇਹਨਾਂ ਨੂੰ ਤੇ ਇਹ ਨਹੀਂ ਪਤਾ ਵੀ ਅਸੀਂ ਪੰਥ ਦੇ ਵਾਰਸ ਹਾਂ ਕਿ ਕੌਮ ਦੇ ਵਾਰਸ ਹਾਂ। ਇਹਨਾਂ ਪੰਥ ਦੀ ਅਗਾਂਹ ਦੀ ਗੱਲ ਕੀ ਕਰਨੀ ਦੱਸੋ ਮੈਨੂੰ, ਇਹ ਕਿੱਥੇ ਗੱਲ ਕਰ ਲੈਣਗੇ ਪੰਥ ਦੀ?
ਇੱਕ ਇਹ ਵੀ ਗੱਲ ਆ, ਤੁਸੀਂ ਮੈਨੂੰ ਦੱਸਿਆ ਸੀਗਾ, ਕਿਉਂਕਿ ਮੈਂ ਕਹਿੰਦਾ ਜਿਹੜੀ ਚੀਜ਼ ਜੇ ਤੋਂ ਸਿੱਖੀ ਆ ਉਹ ਉਹ ਦੱਸ ਦੇਣੀ ਚਾਹੀਦੀ ਹੈ। ਤੇ ਤਿੰਨ ਚਾਰ ਸਾਲ ਪਹਿਲਾਂ ਜਦੋਂ ਆਪਣੀ ਕਿਸੇ ਗੱਲ ਤੇ ਗੱਲ ਹੋ ਰਹੀ ਸੀ, ਤੁਸੀਂ ਕਿਹਾ ਸੀ ਕੌਮ ਨਹੀਂ ਹੁੰਦਾ ਪੰਥ ਹੁੰਦਾ।
ਬਿਲਕੁਲ ਪੰਥ ਹੈ।
ਪੰਥ ਤੇ ਕੌਮ ਦੇ ਵਿੱਚ ਕੀ ਫਰਕ ਹੈ?
ਕੌਮ ਵੇਖੋ ਮੇਰੀ ਗੱਲ ਸੁਣੋ ਬੀਬੀਓ, ਗੁੱਸਾ ਨਾ ਕਰਿਓ, ਮਾਈਂਡ ਨਾ ਕਰਿਓ, ਕਿਉਂਕਿ ਬੀਬੀਆਂ ਤੋਂ ਬਿਨਾਂ ਘਰ ਨਹੀਂ ਹੁੰਦਾ। ਘਰ ਬੀਬੀਆਂ ਦੇ ਨਾਲ ਹੀ ਆ। ਬੰਦਾ ਕੰਧਾਂ ਖੜੀਆਂ ਕਰ ਸਕਦਾ ਵਾ, ਇਨਸਾਨ ਉਹਦੇ ਵਿੱਚ ਕਰੋੜਾਂ ਰੁਪਈਆਂ ਦੇ ਲਿਆ ਕੇ ਵਧੀਆ ਵਧੀਆ ਜਿੱਦਾਂ ਪ੍ਰੋਜੈਕਟਰ ਰੱਖ ਸਕਦਾ, ਲੇਕਿਨ ਉਹਨੂੰ ਸਜਾ ਨਹੀਂ ਸਕਦਾ। ਇੱਕ ਔਰਤ ਹੀ ਹੈ ਜਿਹੜੀ ਘਰ ਨੂੰ ਮਤਲਬ ਬਣਾਉਂਦੀ ਆ, ਅਸਲ ਵਿੱਚ ਘਰ ਔਰਤ ਹੀ ਬਣਾਉਂਦੀ ਆ। ਸੰਸਾਰ ਦੇ ਉੱਤੇ ਦੋ ਹਜ਼ਾਰ ਤੋਂ ਵੱਧ ਕੌਮਾਂ ਜਿਹੜੀਆਂ ਹੈ ਨਾ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਆਉਣ ਤੋਂ ਪਹਿਲਾਂ ਗੁਲਾਮ ਸੀ, ਠੀਕ ਆ। ਫਿਰ ਮਹਾਰਾਜ ਜਦੋਂ ਦਸਵੇਂ ਪਾਤਸ਼ਾਹ ਮਹਾਰਾਜ ਆਏ ਆ, ਉਸ ਟਾਈਮ ਅਕਾਲ ਪੁਰਖ ਦੇ ਚਰਨਾਂ 'ਚ ਇੱਕ ਬੇਨਤੀ ਕੀਤੀ ਵੀ ਉਹਨਾਂ ਕਿਹਾ ਜਾਓ ਸੰਸਾਰ ਦੇ ਉੱਤੇ ਜ਼ੁਲਮ ਵੱਧਦਾ ਜਾ ਰਿਹਾ ਤੇ ਇੰਤਹਾ ਹੋ ਗਈ, ਜ਼ੁਲਮ ਖਤਮ ਕਰੋ ਜਾ ਕੇ। ਉਸ ਟਾਈਮ ਫਿਰ ਜਦੋਂ ਮਹਾਰਾਜ ਆਉਣ ਲੱਗੇ, ਮਹਾਰਾਜ ਨੇ ਇਹ ਗੱਲ ਕਹੀ, ਉਹ ਦੁਸ਼ਟ ਦਮਨ ਸੀ ਉਸ ਟਾਈਮ। ਮਹਾਰਾਜ ਕਹਿੰਦੇ ਵੀ ਗੱਲ ਆ ਇਦਾਂ, ਅਕਾਲ ਪੁਰਖ ਨੂੰ ਕਹਿੰਦੇ ਮਨ ਆਪ ਦੀ ਆਗਿਆ ਜੱਗ ਅੰਦਰ ਜਾਵਾਂ, ਜਪਾ ਨਾਮ ਅਕਾਲ ਦਾ ਤੇ ਜੱਗ ਜਪਾਵਾਂ। ਵੀ ਮੈਂ ਮਹਾਰਾਜ ਸੰਸਾਰ ਤੇ ਚੱਲਿਆ, ਤੁਹਾਡਾ ਨਾਮ ਜਪ ਰਿਹਾ ਤੇ ਤੁਹਾਡਾ ਨਾਮ ਹੀ ਜਪਾਊਂਗਾ, ਠੀਕ ਆ। ਫਿਰ ਉੱਥੇ ਮਹਾਰਾਜ ਨੇ ਕਿਹਾ ਵੀ ਮੈਂ ਸੰਸਾਰ ਤੇ ਚੱਲਿਆ, ਤੇਰਾ ਹੁਕਮ ਪਾ ਕੇ ਚੱਲਿਆ, ਮੇਰੀ ਇੱਕ ਸ਼ਰਤ ਆ, ਜਿਹੜਾ ਪੰਥ ਮੈਂ ਮੰਗ ਰਿਹਾ ਨਾ, ਪੰਥ ਸੰਘਰਸ਼ੀ ਹੋਊਗਾ, ਉਹ ਪੰਥ ਕੁਰਬਾਨੀ ਕਰਨ ਵਾਲਾ ਹੋਊਗਾ, ਕੌਮ ਨਹੀਂ ਮੰਗੀ। ਠਾਂਡ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚਲੇ ਤਬ ਜਗਤ ਮੇ ਜਬ ਤੁਮ ਕਰੋ ਸਹਾਇ। ਹੁਣ ਮੈਂ ਗਲਤ ਆ ਤੇ ਭਾਈ ਮੈਨੂੰ ਇੱਥੇ ਸਜ਼ਾ ਦੇ ਸਕਦੇ ਤੁਸੀਂ? ਜਿਹੜੇ ਕੌਮ ਦੇ ਲੀਡਰਾਂ ਨੂੰ ਇਹ ਨਹੀਂ ਪਤਾ ਅਸੀਂ ਕੌਮ 'ਚ ਰਹਿੰਦੇ ਆ, ਪੰਥ 'ਚ ਰਹਿੰਦੇ ਆ, ਉਹ ਜਿਹੜਾ ਉੱਠਦਾ ਅਸੀਂ ਸਿੱਖ ਕੌਮ ਦੇ ਵਾਰਸ ਹਾਂ, ਸਾਨੂੰ ਆਪਣੀ ਸਿੱਖ ਕੌਮ ਦੇ ਉੱਤੇ ਮਾਣ ਹੈ। ਸੱਤਰ ਸੱਤਰ ਪਝੱਤਰ ਪਝੱਤਰ ਸਾਲ ਉਮਰ ਹੋ ਗਈਆਂ ਉਹਨਾਂ ਦੀਆਂ, ਉਹ ਤੱਕ ਇਦਾਂ ਨਹੀਂ ਕਹਿੰਦੇ ਵੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਅਸੀਂ ਸਿੱਖ ਪੰਥ ਦੇ ਵਾਰਸ ਹਾਂ, ਸਾਨੂੰ ਮਾਣ ਆ।
ਖਾਲਸਾ ਪੰਥ ਦੇ, ਖਾਲਸਾ ਪੰਥ ਦੇ ਬਾਰੇ।
ਹਾਂ, ਖਾਲਸਾ ਪੰਥ ਦੇ ਕਹਿ ਦੋ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਪੰਥ ਦਿੱਤਾ ਉਹਦੇ ਕਹਿ ਦੋ। ਇਹ ਗੱਲ ਸਾਡੀ ਜ਼ਬਾਨ ਤੇ ਕਿਉਂ ਨਹੀਂ ਆਉਂਦੀ? ਕਿਉਂਕਿ ਅਸੀਂ ਫਿਰ ਉਹਨਾਂ ਨਾਲੋਂ ਵੱਖ ਹੋ ਜਾਣਾ।
ਕੌਮ ਤੇ ਪੰਥ ਦੋਵੇਂ ਚੀਜ਼ਾਂ ਵੱਖੋ ਵੱਖ ਆ ਨਾ।
ਕਿਵੇਂ ਵੱਖ ਵੱਖ ਕਿਵੇਂ?
ਨਾਰੀ ਤੇ ਮਰਦ 'ਚ ਫਰਕ ਨਹੀਂ ਹੁੰਦਾ, ਨਾਰੀ ਤੇ ਮਰਦ 'ਚ ਫਰਕ ਨਹੀਂ ਹੁੰਦਾ। ਨਾਰੀ ਆਪਣੇ ਪੁੱਤ ਨੂੰ ਅੱਖਾਂ ਦੇ ਸਾਹਮਣੇ ਮਰਦਾ ਵੇਖੂਗੀ, ਉਹ ਚੀਕ ਚਿਹਾੜਾ ਪਾਊਗੀ ਕਿ ਨਹੀਂ ਪਾਊਗੀ? ਪਾਊਗੀ ਨਾ। ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਆ ਜਿੱਥੇ ਬੱਚਿਆਂ ਦੀਆਂ ਖੱਲਾਂ ਵੀ ਲੱਥੀਆਂ, ਕਿੱਥੇ ਬੰਦ-ਬੰਦ ਵੀ ਕੱਟੇ ਗਏ, ਕਿਤੇ ਨੇਜਿਆਂ ਤੇ ਵੀ ਟੰਗੇ ਗਏ। ਦੱਸੋ ਮੈਨੂੰ ਕਿਸੇ ਦੀ ਚੀਕ ਸੁਣੀ, ਕਿਸੇ ਦਾ ਹਾੜਾ ਸੁਣਿਆ?
ਜਕਾਰੇ ਜ਼ਰੂਰ ਸੁਣੇ।
ਜਕਾਰੇ ਸੁਣੇ ਨਾ, ਕਿਸੇ ਦਾ ਰੋਣ ਸੁਣਿਆ? ਬਸ ਇਹੋ ਫਰਕ ਆ। ਜਿਹੜੀਆਂ ਦੋ ਹਜ਼ਾਰ ਕੌਮਾਂ ਨਾ ਪੁੱਤ ਜੰਗ ਨੂੰ ਚੜਨ ਲੱਗੇ ਤਾਂ ਵੀ ਮਾਵਾਂ ਦੀਆਂ ਅੱਖਾਂ 'ਚ ਅੱਥਰੂ ਆਉਂਦੇ ਆ। ਇੱਕ ਸਿੱਖ ਕੌਮ ਐਸੀ, ਸਿੱਖ ਪੰਥ ਦੇ ਵਿੱਚ ਇੱਕ ਇਦਾਂ ਦੀ ਮਾਂ ਵਾ ਵੀ ਜਿਹੜੀ ਜਦੋਂ ਪੁੱਤ ਵੀ ਅੱਖਾਂ ਦੇ ਸਾਹਮਣੇ ਕੁਰਬਾਨ ਹੁੰਦਾ ਨਾ, ਤੇ ਉਹਦੀਆਂ ਅੱਖਾਂ 'ਚ ਹੰਝੂ ਨਹੀਂ ਹੁੰਦੇ, ਉਹਦੇ ਚਿਹਰੇ ਤੇ ਲਾਲੀ ਹੁੰਦੀ ਆ, ਮੁਸਕਰਾਹਟ ਹੁੰਦੀ ਚਿਹਰੇ ਦੇ ਉੱਤੇ। ਤੇ ਉਹ ਜਾਂਦਿਆਂ ਇਹ ਗੱਲ ਕਹਿੰਦੀ, ਪੁੱਤਰਾ ਜਦੋਂ ਤੂੰ ਕੁਰਬਾਨੀ ਦੇਵੇਂਗਾ ਨਾ, ਇੱਕ ਅਰਦਾਸ ਕਰੀ ਤੇਰੀ ਮਾਂ ਵੀ ਤੇਰੇ ਮਗਰੇ ਆਵੇ, ਕਿਉਂਕਿ ਮਾਂ ਪੁੱਤਾਂ ਤੋਂ ਬਿਨਾਂ ਰਹਿ ਨਹੀਂ ਸਕਦੀ। ਮਾਂ ਕਹਿੰਦੀ ਮੈਂ ਵੀ ਕੁਰਬਾਨੀ ਕਰਕੇ ਮਗਰੇ ਆਵਾਂ। ਇਹ ਸਿੱਖ ਪੰਥ ਦੇ ਅੰਦਰ ਆ, ਹੋਰ ਕਿਸੇ ਅੰਦਰ ਨਹੀਂ ਹੈਗਾ। ਮੈਂ ਸਭ ਵੇਖੋ ਮੇਰੀ ਗੱਲ ਸੁਣੋ, ਪਿਛਲੇ ਦਿਨੀ ਲੋਕਾਂ ਵਿਵਾਦ ਬਣਾ ਲਿਆ। ਮੈਨੂੰ ਹਰ ਧਰਮ ਦਾ ਬੰਦਾ ਪਿਆਰ ਕਰਦਾ। ਮੈਂ ਇੱਕ ਗੱਲ ਮੇਰੀ ਸੁਣ ਲਓ ਸਾਰੇ, ਮੈਨੂੰ ਹਿੰਦੂ ਸੱਦੇ, ਮੁਸਲਮਾਨ ਸੱਦੇ, ਈਸਾਈ ਸੱਦੇ, ਮੈਂ ਹਰ ਧਰਮ ਦੇ ਬੰਦੇ ਦਾ ਸਤਿਕਾਰ ਕਰਦਾ। ਮੈਨੂੰ ਲੋੜ ਪਊ ਮੰਦਰ ਜਾਣ ਦੀ, ਮੈਂ ਮੰਦਰ 'ਚ ਜਾਊਂਗਾ, ਲੇਕਿਨ ਮੈਂ ਫਤਿਹ ਬੁਲਾਉਣਾ। ਮੈਨੂੰ ਲੋੜ ਪਊਗੀ ਮਸੀਤ ਤੇ ਜਾਣ ਦੀ, ਮੈਂ ਉੱਥੇ ਵੀ ਜਾ ਕੇ ਫਤਿਹ ਬੁਲਾਉਣਾ। ਮੈਂ ਕਿਤੇ ਜਾ ਕੇ ਮੱਥਾ ਨਹੀਂ ਟੇਕਦਾ। ਮੱਥਾ ਟੇਕਦਾ ਫੜ ਲਓ ਛਿੱਤਰ, ਤੁਹਾਡਾ ਸਿਰ ਮੇਰਾ ਹੋਊਗਾ, ਪਰ ਭਾਈਚਾਰੇ ਨੂੰ ਵੰਡ ਦਿਓ, ਭਾਈਚਾਰਾ ਖਰਾਬ ਨਾ ਕਰੋ। ਬਹੁਤ ਚਿਰ ਭਾਈਚਾਰਾ ਖਰਾਬ ਕਰਕੇ ਆਪਾਂ ਜਿੱਦਾਂ ਸਿੱਖ ਪੰਥ ਦਾ ਬਹੁਤ ਜਿੱਦਾਂ ਕਹਿ ਸਕਦੇ ਢਾਹ ਲਾ ਕੇ ਬੇੜਾ ਗਰਕ ਕਰਨ ਦੀ ਕੋਸ਼ਿਸ਼ ਕੀਤੀ ਆ। ਗੱਲਾਂ ਮੇਰੀਆਂ ਕੌੜੀਆਂ ਵਾ ਥੋੜ੍ਹੀਆਂ ਜਿਹੀਆਂ, ਇਹ ਫਿਰ ਅੱਗ ਲੱਗ ਜਾਂਦੀ ਆ। ਠੀਕ ਆ, ਆਪਾਂ ਪੋਡਕਾਸਟ ਦੇ ਵਿੱਚ ਜਿਹੜੀਆਂ ਗੱਲਾਂ ਕਰਨੀਆਂ ਨਾ, ਮੇਰਾ ਤੁਹਾਡੇ ਨਾਲ ਵਾਅਦਾ ਰਹਿ ਗਿਆ, ਜੇ ਕੰਧਾਂ ਤੇ ਬਹਿ ਬਹਿ ਕੇ ਚੀਕਾਂ ਨਾ ਨਾ ਕਢਾਈਆਂ ਮੈਂ, ਤੇ ਤੁਸੀਂ ਮੈਨੂੰ ਮਾਨ ਨਾ ਕਿਹੋ। ਮੇਰੇ ਸਵਾਲ ਇਦਾਂ ਦੇ ਹੋਣਗੇ ਨਾ, ਉਹ ਸਵਾਲ ਉਹਨਾਂ ਲੋਕਾਂ ਨੂੰ ਹੋਣਗੇ ਜਿਹੜੇ ਕਹਿੰਦੇ ਅਸੀਂ ਕੌਮ ਦੇ ਲੀਡਰ ਹਾਂ। ਮੈਂ ਬਹੁਤ ਕੁਝ ਬੰਨ੍ਹ ਕੇ ਬੈਠਾ, ਮੈਂ ਮੈਂ ਆਉਣਾ ਨਹੀਂ ਚਾਹੁੰਦਾ, ਪਰ ਆਹ ਜਿਹੜਾ ਪਖੰਡ ਦਿਨ ਬ ਦਿਨ ਵੱਧਦਾ ਪਿਆ। ਮੈਂ ਤੇ ਪਿਛਲੇ ਦਿਨ ਹੀ ਵੇਖਿਆ ਬਾਬੇ ਕਾਫੀ ਬਾਬੇ ਬੂਬਿਆਂ ਨੂੰ ਵਿਚਾਰਿਆਂ ਚਿਮਟੇ ਚੁਮਟੇ ਵਾਲਿਆਂ ਨੂੰ ਚਿਮਟਾ ਫੇਰੀ ਜਾਂਦੇ, ਠੀਕ ਠੀਕ ਕੰਮ ਚੱਲੀ ਜਾਂਦਾ ਏ। ਪਰ ਨਾ ਛੋਟੀਆਂ ਡੱਡੀਆਂ ਮੱਛੀਆਂ ਨੂੰ ਨਹੀਂ ਫੜਨ ਦਾ ਫਾਇਦਾ ਕੋਈ ਵੀ। ਜੇ ਤੁਸੀਂ ਜੰਗਲ ਦੇ ਬੱਬਰ ਸ਼ੇਰ ਜਿਹਨਾਂ ਤੇ ਤੁਹਾਡਾ ਤੁਸੀਂ ਸ਼ਿਕਾਰ ਪਤਾ ਕਿਹੜਾ ਕਰਨਾ ਚਾਹੀਦਾ? ਹਾਥੀ ਨੂੰ ਸ਼ਿਕਾਰ, ਸ਼ਿਕਾਰ 'ਚ ਖੇਡੋ, ਹਾਥੀ ਨਾਲ ਸ਼ਿਕਾਰ ਖੇਡੋ, ਫਿਰ ਸਵਾਦ ਫੇਰ ਆਪਣੇ ਤੋਂ ਦੁੱਗਣਾ ਉੱਚਾ ਹੋਵੇ, ਉਹਦੇ ਨਾਲ ਗੱਲ ਕਰੋ, ਸਵਾਦ ਫੇਰ ਆਉਂਦਾ। ਠੀਕ ਹੈ ਨਾ? ਵੇਖੋ ਆਪਾਂ ਅੱਜ ਤੱਕ ਰੱਬ ਦੀ ਮਿਹਰ ਨਾਲ ਕਦੇ ਕਿਸੇ ਤੋਂ ਨਾ ਰੁਪਈਆ ਲਿਆ ਨਾ ਲਵਾਂਗੇ। ਆਪਾਂ ਸੱਚ ਦੀ ਗੱਲ ਕੀਤੀ, ਸੱਚ ਦੀ ਗੱਲ ਕਰਾਂਗੇ ਬਸ।
ਤੁਸੀਂ ਕਿਹਾ ਵੀ ਮੱਛੀਆਂ ਨਾਲ ਨਾ ਖੇਡੋ ਲੁਧਿਆਣੇ, ਫਿਰ ਤੁਸੀਂ ਵੀ ਮੱਛੀਆਂ ਨਾਲ ਹੀ ਖੇਡਦੇ ਪਏ ਹੋ, ਤੁਸੀਂ ਵੀ ਤਾਂ ਕਹਿੰਦੇ ਪਏ
ਨਹੀਂ ਨਹੀਂ, ਮੱਛੀਆਂ ਨਹੀਂ ਨਾ, ਉਹ ਕਹਿੰਦਾ ਮੇਰੇ ਵਿੱਚ ਬੜੀ ਵੱਡੀ ਕਰਾਮਾਤ ਆ, ਤੁਹਾਡੀਆਂ ਮੁਸ਼ਕਲਾਂ ਹੱਲ ਕਰ ਦੂੰਗਾ। ਕੋਈ ਕੋਰਟ ਕਚਹਿਰੀ ਦਾ ਕੰਮ ਹੋਵੇ, ਕੋਈ ਕੋਈ ਗਰਲਫ੍ਰੈਂਡ ਭੈਣ ਨੂੰ ਨਾ, ਪਹਿਲਾਂ ਮੈਨੂੰ ਤਾਂ ਗਰਲਫ੍ਰੈਂਡ ਦੇ ਹਾਂ, ਮੈਂ ਛੜਾ ਫਿਰਨ ਡਿਆ।
ਕੋਈ ਗਰਲਫ੍ਰੈਂਡ ਦਾ।
ਇਹ ਬਾਬੇ ਬੂਬੇ ਸਾਹਿਬ ਯਾਰ ਲੱਸੀ ਆ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਇਹਨਾਂ ਲੋਕਾਂ ਨੇ ਸਿਰਫ ਇੱਕ ਢਕਵੰਜ ਬਣਾਇਆ ਵਾ, ਇਹ ਤੋਂ ਇਲਾਵਾ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ ਯਾਰ। ਦੁਨੀਆ ਦੇ ਉੱਤੇ ਸਭ ਤੋਂ ਵੱਡਾ ਕੀ ਆ? ਸ਼ਬਦ ਆ ਨਾ। ਸ਼ਬਦ ਤੋਂ ਵੱਡਾ ਦੁਨੀਆ ਦੇ ਵਿੱਚ ਹੈਗਾ ਕੁਛ ਤੇ ਦੱਸੋ ਮੈਨੂੰ? ਕੁਛ ਨਹੀਂ ਨਾ ਹੈਗਾ। ਕਹੋ ਨਾਨਕ ਇਹੋ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਵੀ ਜਦੋਂ ਸ਼ਬਦ ਤੋਂ ਬਿਨਾਂ ਛੁਟਕਾਰਾ ਨਹੀਂ ਹੈਗਾ, ਫਿਰ ਇਹਨਾਂ ਭੈਣ ਕਦੋਂ ਲੈਣਾ ਕੀ ਆਪਾਂ?
ਮੈਂ ਇੱਕ ਗੱਲ ਦੇਖਦਾ ਵੀ ਇਹੋ ਜਿਹੇ ਲੋਕ ਨਾ ਸ਼ਹੀਦਾਂ ਸਿੰਘਾਂ ਦਾ ਨਾਮ ਵਰਤ ਲੈਂਦੇ ਆ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਬਾਰੇ ਇਹਨਾਂ ਨੂੰ ਭਾਵੇਂ ਪਤਾ ਹੋਵੇ ਨਾ ਪਤਾ ਹੋਵੇ, ਬਾਬਾ ਦੀਪ ਸਿੰਘ ਜੀ ਨੇ ਕੀ ਕੀਤਾ ਸੀ, ਕਾਹਦੇ ਵਾਸਤੇ ਸ਼ਹੀਦ ਹੋਏ ਸੀ, ਉਸ ਬਾਰੇ ਇਹਨਾਂ ਨੂੰ ਪਤਾ ਨਾ ਹੋਵੇ, ਪਰ ਇਹੋ ਜਿਹੇ ਲੋਕੀ ਇਹ ਮਨੋਕਾਮਨਾ ਪੂਰੀਆਂ ਕਰਾਉਣ ਵਾਸਤੇ ਬਾਬਾ ਦੀਪ ਸਿੰਘ ਜੀ ਦਾ ਨਾਮ ਵਰਤ ਲੈਂਦੇ ਆ। ਤੁਹਾਨੂੰ ਕੀ ਲੱਗਦਾ ਵੀ ਬਾਬਾ ਦੀਪ ਸਿੰਘ ਜੀ ਦੇ ਨਾਂ ਤੋਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ?
ਵੇਖੋ ਜੀ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਸ਼ਹੀਦ ਸਿੰਘ ਜੋ ਚਾਹਣ ਉਹ ਕਰ ਸਕਦੇ ਆ। ਸ਼ਹੀਦਾਂ ਦੇ ਦਰਬਾਰ ਚੋਂ ਕਦੇ ਕੋਈ ਖਾਲੀ ਨਹੀਂ ਮੁੜਦਾ। ਮੈਂ ਇਹ ਗੱਲ ਦਾ ਦਾਅਵਾ ਕਰਦਾ, ਮੈਨੂੰ ਇਹ ਗੱਲ ਦਾ ਯਕੀਨ ਵਿਸ਼ਵਾਸ ਵੀ ਆ। ਤੁਸੀਂ ਨਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਅਪਾਰ ਕਿਰਪਾ ਕਰਨ, ਕਦੇ ਸਹਿਜ ਪਾਠ ਰੱਖ ਕੇ ਵੇਖਿਓ। ਤੁਸੀਂ ਰੋਜ਼ ਦੇ ਪੰਜ ਅੰਗ ਕਰਿਓ, ਮੈਂ ਨਹੀਂ ਕਹਿੰਦਾ ਦਸ ਕਰਿਓ। ਤੁਸੀਂ ਪੰਜ ਅੰਗ ਜਦੋਂ ਪੜ੍ਹੋਗੇ ਤੁਹਾਨੂੰ ਜਪਜੀ ਸਾਹਿਬ ਤੋਂ ਪਤਾ ਲੱਗਣਾ ਸ਼ੁਰੂ ਹੋ ਜਾਊਗਾ ਵੀ ਗੁਰੂ ਦੀ ਕਿਰਪਾ ਕਿੱਥੇ ਹੈ। ਠੀਕ ਹੈ ਨਾ? ਤੁਸੀਂ ਜਦੋਂ ਉਹ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਪੜ੍ਹ ਕੇ ਤੁਸੀਂ ਆਨੰਦ ਸਾਹਿਬ ਦਾ ਜਾਪ ਕਰਕੇ ਅਰਦਾਸ ਕਰੋਗੇ ਨਾ, ਤੁਹਾਨੂੰ ਪਤਾ ਲੱਗ ਜਾਊਗਾ ਵੀ ਸੁੱਖ ਕਿੱਥੇ ਆ ਤੇ ਆਨੰਦ ਕਿੱਥੇ ਆ। ਹਰ ਚੀਜ਼ ਦੀ ਪ੍ਰਾਪਤੀ ਬਾਣੀ ਦੇ ਵਿੱਚ ਹੈਗੀ ਆ। ਲੇਕਿਨ ਜੇ ਹੁਣ ਆਪਾਂ ਕਵਾਂਗੇ ਵੀ ਆਪਾਂ ਇਹੋ ਜਿਹੇ ਪਖੰਡੀਆਂ ਦੇ ਮਗਰ ਲੱਗ ਕੇ ਆਪਾਂ ਉਹ ਤਾਕਤਾਂ ਪਾ ਲਾਂਗੇ, ਉਹ ਨਹੀਂ ਮਿਲਣੀਆਂ। ਉਹ ਗੁਰੂ ਕੇ ਦਰਬਾਰ ਦੀ ਸੇਵਾ ਕਰਕੇ ਸ਼ਹੀਦਾਂ ਸਿੰਘਾਂ ਦੇ ਚਰਨਾਂ 'ਚ ਸੀਸ ਨਿਵਾ ਕੇ ਪ੍ਰਾਪਤ ਹੋਣੀ ਆ। ਸ਼ਹੀਦ ਸਿੰਘ ਅੱਜ ਵੀ ਪ੍ਰਤੱਖ ਆ। ਮੈਂ ਇੱਕ ਤੁਹਾਨੂੰ ਚੀਜ਼ ਦੱਸਦਾ ਸਾਰੇ ਭੈਣ ਭਰਾਵਾਂ ਨੂੰ, ਕਲਗੀਧਰ ਪਾਤਸ਼ਾਹ ਮਹਾਰਾਜ ਇੱਕ ਛੋਟੀ ਅਰਦਾਸ ਕਰਦੇ ਹੁੰਦੇ, ਜਿਹੜੀ ਆਮ ਅਰਦਾਸ ਨਿਹੰਗ ਸਿੰਘ ਕਰਦੇ ਆ। ਤੁਸੀਂ ਵੇਖਿਆ ਨਿਹੰਗ ਸਿੰਘ ਜਦੋਂ ਘੋੜੇ ਤੇ ਚੜ੍ਹਨ ਲੱਗਦੇ ਆ, ਪਹਿਲਾਂ ਘੋੜੇ ਦੇ ਚਰਨਾਂ ਨੂੰ ਮੱਥਾ ਟੇਕਦੇ ਆ, ਫਿਰ ਕਾਠੀ ਦੇ ਉੱਤੇ ਜਦੋਂ ਕਾਠੀ ਦੇ ਉੱਤੇ ਹੱਥ ਫੇਰਦੇ ਆ, ਠੀਕ ਆ, ਘੋੜੇ ਨੂੰ ਥਾਪੜਾ ਦਿੰਦੇ ਆ, ਫਿਰ ਜਦੋਂ ਪਹਿਲਾ ਪੈਰ ਰੱਖਦੇ ਆ ਕਹਿੰਦੇ ਨਾ ਮਹਾਰਾਜ ਚੜ੍ਹਦੇ ਦੀ ਲਾਜ ਰੱਖਿਓ, ਕਹਿੰਦੇ ਆ ਨਾ ਚੜ੍ਹਦੇ ਦੀ ਲਾਜ ਰੱਖਿਓ। ਬਾਬਾ ਜੀ ਤੁਸੀਂ ਗੱਡੀ ਤੇ ਬਹੋ, ਭਾਵੇਂ ਤੁਸੀਂ ਕੋਈ ਵੀ ਕਿੱਤਾ ਕਰਦੇ ਆ, ਭਾਵੇਂ ਤੁਸੀਂ ਟੈਂਪੂ ਚਲਾਉਂਦੇ ਆ, ਗੱਡੀਆਂ ਚਲਾਉਂਦੇ ਆ, ਕਰੇਨਾਂ ਚਲਾਉਂਦੇ, ਜੋ ਮਰਜ਼ੀ, ਭਾਵੇਂ ਜਹਾਜ਼ ਚਲਾਉਂਦੇ ਆ, ਤੁਸੀਂ ਇੱਕ ਵਾਰੀ ਨਾ ਬਹਿੰਦਿਆਂ ਸਾਰ ਪੈ ਪਹਿਲਾ ਪੈਰ ਰੱਖਦੇ ਆ, ਆਖੋ ਮਹਾਰਾਜ ਚੜ੍ਹਦੇ ਦੀ ਲਾਜ ਰੱਖੋ। ਜਾਓ, ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਤੁਹਾਨੂੰ ਕਿਸੇ ਪਖੰਡੀ ਕੋਲ ਜਾਣ ਦੀ ਲੋੜ ਨਹੀਂ। ਤੁਸੀਂ ਜਿਹੜੇ ਪਾਸੇ ਨੂੰ ਜਾਓਗੇ ਤੁਹਾਡੀ ਜੈ ਜੈਕਾਰ ਹੋਊਗੀ।
ਪਖੰਡੀ ਜਿਹੜੇ ਸਿੱਖ ਪੰਥੀ ਚ ਬਣ ਗਏ ਆ, ਜਿਨ੍ਹਾਂ ਨੇ ਦਸਤਾਰਾਂ ਸਜਾਈਆਂ ਹੋਈਆਂ, ਕਈਆਂ ਨੇ ਤਾਂ ਦੁਮਾਲੇ ਵੀ ਬੰਨੇ ਹੋਏ ਨੇ।
ਕੋਈ ਗੱਲ ਨਹੀਂ, ਦਮਾਲਿਆਂ ਵਾਲੇ ਵੀ ਚੱਲ ਜਾਂਗੇ, ਪਹਿਲਾਂ ਜਿਹੜੇ ਪੱਗਾਂ ਵਾਲੇ ਨਾਲ ਤੇ ਹੋ ਜਾਈਏ। ਕੋਈ ਨਹੀਂ ਸਮਾਂ।
ਉਹ ਕੁਰਸੀ ਕੁਰਸੀ ਦਾ ਬੜਾ ਵਿਵਾਦ ਛਿੜਿਆ ਰਿਹਾ ਪਿੱਛੇ, ਕੁਰਸੀ ਵਾਲੀ ਵੀਡੀਓ ਤੁਸੀਂ ਵੀ ਦੇਖੀ ਹੋਣੀ ਹੈ।
ਮੈਂ ਨਾ ਤੁਹਾਨੂੰ ਇੱਕ ਚੀਜ਼ ਦੱਸਦਾ, ਮੈਂ ਨਾ ਉਹਨਾਂ ਦਿਨਾਂ ਥੋੜਾ ਗੁਪਤ ਹੀ ਕਿਤੇ, ਮੇਰਾ ਸਮਾਂ ਜਿੱਦਾਂ ਕਹਿ ਸਕਦੇ ਜਿੱਦਾਂ ਦਾ ਵੀ ਠੀਕ ਹੈ, ਓਕੇ ਸੀ। ਜਿਹੜੇ ਕੁਰਸੀਆਂ ਤੇ ਬਹਿੰਦੇ।